ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਆ ਆਪਣੀਆਂ ਪੈਲੀਆਂ ਦੇ ਬੰਨੇ ਤੇ ਇਹ ਵਾਲਾ ਜਿਹੜਾ ਮਤਲਬ ਹਿੱਸਾ ਆ, ਸਫਾਈ ਹੋ ਰਹੀ ਹੈ ਸੜਕ ਦੀ ਤੇ ਜਿਹੜੇ ਸੁੱਕੇ ਤੇ ਬੂਟੇ ਆ ਕਾਫੀ ਵੱਡੇ ਵੱਡੇ ਹੋਏ ਆ ਤੇ ਇਹਨਾਂ ਦੀ ਜਿਹੜੀ ਸਾਫ਼ ਸਫਾਈ ਕੀਤੀ ਜਾ ਰਹੀ ਆ। ਮੇਨ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਇਹਦੇ ਨਾਲ ਜਿਹੜੇ ਆ ਉਹ ਜੰਗਲੀ ਕਰੇਲੇ ਜਿਹੜੇ ਆ ਕਾਫੀ ਲੱਗੇ ਹੋਏ ਆ ਤੇ ਜੰਗਲੀ ਜਿਹੜੇ ਕਰੇਲੇ ਉਹਨਾਂ ਦੀ ਵੱਲਾਂ ਦੀ ਮੈਂ ਪਹਿਚਾਣ ਕਰਾ ਰਹੀ ਆ। ਇਸ ਤਰੀਕੇ ਦੇ ਨਾਲ ਜਿਹੜੇ ਇਸ ਦੀ ਵੱਲ ਹੁੰਦੀ ਆ। ਬੇਟਾ ਲਾਗੇ ਦਿਖਾ ਲਿਆ ਕੇ। ਪਿੰਡਾਂ ਥਾਵਾਂ ਦੇ ਵਿੱਚ ਵਿਕਣੇ ਵੀ ਬਹੁਤ ਘੱਟ ਆਉਂਦੇ ਆ, ਮਤਲਬ ਆਉਂਦੇ ਹੀ ਨਹੀਂ ਆ। ਮੈਂ ਤੇ ਆਪਣੀ ਜ਼ਿੰਦਗੀ ਵਿੱਚ ਅੱਜ ਤੀਕਾਂ ਮਾਰਕੀਟ ਵਿੱਚੋਂ ਵੀ ਨਹੀਂ ਖਰੀਦੇ ਕਿਉਂਕਿ ਸਾਡੇ ਲਾਗੇ ਸਾਗੇ ਇਹਦੀ ਵਿਕਰੀ ਨਹੀਂ ਹੁੰਦੀ। ਤੇ ਜਦੋਂ ਮੈਂ ਇਸ ਤਰ੍ਹਾਂ ਵੀਡੀਓ ਦੇ ਵਿੱਚ ਵੇਖਦੀ ਹੁੰਦੀ ਸੀ ਤੇ ਮੈਨੂੰ ਕਾਫੀ ਜ਼ਿਆਦਾ ਵਧੀਆ ਲੱਗਦਾ ਹੁੰਦਾ ਸੀਗਾ। ਤੇ ਹੁਣ ਪਰਮਾਤਮਾ ਇੱਦਾਂ ਦੀ ਮਤਲਬ ਇੱਕ ਨਿਆਮਤ ਬਖਸ਼ਿਸ਼ਾਂ ਕਰ ਦਿੰਦਾ ਆ ਕਿ ਜੋ ਕੁਝ ਸਾਡੇ ਮਨ ਵਿੱਚ ਹੁੰਦਾ ਹੈ ਸਾਡੇ ਆਸੇ-ਪਾਸੇ ਪੈਦਾ ਜ਼ਰੂਰ ਹੋ ਜਾਂਦੀਆਂ ਉਹ ਚੀਜ਼ਾਂ। ਤੇ ਇਹ ਇਹਦੀ ਪਹਿਚਾਣ ਹੈ, ਇਸ ਤਰ੍ਹਾਂ ਇਹਨੂੰ ਫੁੱਲ ਪੈਂਦੇ ਆ ਛੋਟੇ ਛੋਟੇ ਤੇ ਫਲ ਵੀ ਕਾਫੀ ਜ਼ਿਆਦਾ ਪੈਂਦਾ ਆ। ਫਲ ਜਿਹੜਾ ਇਹਦਾ ਮੈਂ ਕਾਫੀ ਪ੍ਰਾਪਤ ਕਰ ਚੁੱਕੀ ਆ, ਤੋੜ ਲਿਆ ਆ। ਮੈਨੂੰ ਫਿਰ ਬਾਅਦ ਵਿੱਚ ਚੇਤਾ ਆਇਆ ਕਿ ਹਾਂ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਹੈ, ਕਿਉਂਕਿ ਜਿੰਨਾ ਤੇ ਭੈਣ ਭਰਾਵਾਂ ਨੇ ਇਹ ਕੋੜ ਕਰੇਲੇ ਖਾਧੇ ਹੁੰਦੇ ਆ ਜਾਂ ਜਿਹੜੇ ਇਹਨਾਂ ਨੂੰ ਜਾਣਦੇ ਆ ਉਹਨਾਂ ਲਈ ਤੇ ਚਲੋ ਬਹੁਤ ਵਧੀਆ ਗੱਲ ਆ, ਲੇਕਿਨ ਜਿਹੜੇ ਨਹੀਂ ਜਾਣਦੇ, ਜਿਨ੍ਹਾਂ ਨੂੰ ਨਹੀਂ ਪਹਿਚਾਣ, ਉਹਨਾਂ ਦੇ ਆਸ-ਪਾਸ ਇਹ ਚੀਜ਼ ਹੁੰਦੀ ਆ ਤੇ ਉਹ ਬੇਫਿਕਰ ਹੋ ਕੇ ਇਹਨੂੰ ਸਬਜ਼ੀ ਦੇ ਰੂਪ ਵਿੱਚ ਵਰਤ ਸਕਦੇ ਆ। ਸੇਮ ਉਹੀ ਟੈਕਸਚਰ, ਉਹੀ ਸਵਾਦ ਆ ਜਿਵੇਂ ਕਿ ਆਪਾਂ ਦੂਜੇ ਕਰੇਲੇ ਬਣਾਉਂਦੇ ਆ, ਸਬਜ਼ੀ ਬਣਾਉਂਦੇ ਉਹਨਾਂ ਦੀ। ਇਸੇ ਤਰੀਕਾ ਹੀ ਇਹਦੀ ਜਿਹੜੀ ਆ ਸਮੈਲ ਆ ਵੱਲਾਂ ਦੇ ਵਿੱਚੋਂ ਵੀ ਉਵੇਂ ਦੀ ਆਉਂਦੀ ਆ, ਕਰੇਲਿਆਂ ਦਾ ਸਵਾਦ ਵੀ ਉਵੇਂ ਦਾ। ਮੈਂ ਕਾਫੀ ਵਾਰ ਬਣਾ ਕੇ ਖਾ ਚੁੱਕੀ ਆ ਤੇ ਭਰ ਕੇ ਬਣਾ ਲਓ ਚਾਹੇ ਕੱਟ ਕੇ ਬਣਾ ਲਓ, ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ। ਤੇ ਇਸ ਤਰੀਕੇ ਦੇ ਨਾਲ ਇਹ ਕਾਫੀ ਵੇਖ ਸਕਦੇ ਹੋ ਕਿ ਕਿੱਦਾਂ ਆਹ ਸਾਰੇ ਲਗਭਗ ਇਹਨੂੰ ਛੋਟੇ ਛੋਟੇ ਫਲ ਜਿਹੜੇ ਪੱਤੇ ਜਿਹਦੇ ਹੋਏ ਇਸ ਤਰ੍ਹਾਂ ਬਣੇ ਆ। ਤੇ ਜਿੰਨਾ ਆਪਾਂ ਫਲ ਪ੍ਰਾਪਤ ਕੀਤਾ ਵਾ ਉਹ ਵੀ ਆਪਾਂ ਦਿਖਾਉਂਦੇ ਆ। ਤੇ ਮੇਨ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਜਿੰਨਾ ਭੈਣ ਭਰਾਵਾਂ ਦੇ ਲਾਗੇ ਇਹ ਫਲ ਇਸ ਤਰ੍ਹਾਂ ਲੱਗਿਆ ਹੁੰਦਾ ਆ ਤੇ ਬੇਝਿਜਕ ਇਹ ਸਬਜ਼ੀ ਬਣਾ ਕੇ ਖਾ ਸਕਦੇ ਆ, ਕਿਉਂਕਿ ਇਹ ਜਿਹੜੀ ਸਬਜ਼ੀ ਆ ਇਹ ਸ਼ੂਗਰ ਦੇ ਜਿਹੜੇ ਮਰੀਜ਼ ਆ, ਡਾਇਬੀਟੀਜ਼ ਦੇ, ਉਹਨਾਂ ਲਈ ਵੀ ਕਾਫੀ ਵਧੀਆ ਆ। ਹਾਂ, ਜੇ ਕਿਸੇ ਭੈਣ ਭਰਾ ਨੂੰ ਕੋਈ ਨਹੀਂ ਵੀ ਪ੍ਰੋਬਲਮ ਹੈਗੀ, ਤੰਦਰੁਸਤ ਆ, ਤਾਂ ਵੀ ਆਰਾਮ ਨਾਲ ਖਾ ਸਕਦੇ ਆ ਤੇ ਕਾਫੀ ਬੈਨੀਫਿਟ ਆ। ਤੇ ਪ੍ਰਮਾਤਮਾ ਵੱਲੋਂ ਦਿੱਤੀਆਂ ਫ੍ਰੀ ਵਿੱਚ ਜਿਹੜੀਆਂ ਇੰਨੀਆਂ ਸੋਹਣੀਆਂ ਨਿਆਮਤ ਚੀਜ਼ਾਂ ਆ, ਉਹਨਾਂ ਦੀ ਸਾਨੂੰ ਵਰਤੋਂ ਜਿਹੜੀ ਜ਼ਰੂਰ ਕਰਨੀ ਚਾਹੀਦੀ ਆ। ਇਸ ਤਰੀਕੇ ਦਾ ਇਸਦਾ ਫਲ ਹੁੰਦਾ ਆ, ਦੇਖ ਸਕਦੇ ਹੋ। ਆਹ ਇਹਦੀ ਪਹਿਚਾਣ ਆ, ਇਹਨੂੰ ਕੌੜ ਕਰੇਲੇ ਕਹਿੰਦੇ ਆ, ਛੋਟੇ ਕਰੇਲੇ।
ਇਸ ਤਰੀਕੇ ਦੇ ਨਾਲ ਇਹ ਜਲਦੀ ਪੱਕ ਜਾਂਦੇ ਆ ਤੇ ਇਸ ਤਰੀਕੇ ਦੇ ਨਾਲ ਹੀ ਇਸ ਦੇ ਵਿੱਚ ਬੀਜ ਜਿਹੜੇ ਇਹਦੇ ਬੜੇ ਵਧੀਆ ਤਰੀਕੇ ਨਾਲ ਪ੍ਰਾਪਤ ਹੁੰਦੇ ਆ। ਇੱਦਾਂ ਹੀ ਬੀਜ ਜਿਹੜੇ ਡਿੱਗ ਜਾਂਦੇ ਤੇ ਆਪਣੇ ਆਪ ਵੱਲਾਂ ਹੋ ਜਾਂਦੀਆਂ, ਲੇਕਿਨ ਇਹਨਾਂ ਬੀਜਾਂ ਨੂੰ ਆਪਾਂ ਹੁਣ ਬੜੇ ਵਧੀਆ ਤਰੀਕੇ ਦੇ ਨਾਲ ਉਗਾ ਕੇ ਅਗਲੇ ਸੀਜ਼ਨ ਵਿੱਚ ਆਪਣੀ ਹਵੇਲੀ ਵਿੱਚ ਲਾਵਾਂਗੇ। ਤੇ ਹਰ ਇੱਕ ਨੂੰ ਇਸ ਦਾ ਜਿਹੜਾ ਪ੍ਰਯੋਗ ਕਰ ਲੈਣਾ ਚਾਹੀਦਾ ਆ, ਜਿਹਨੂੰ ਕਿਸੇ ਨੂੰ ਆਸ-ਪਾਸ ਆਪਣੇ ਲਾਗੇ ਸਾਗੇ ਮਿਲਣ। ਇਹਨੂੰ ਜਿਹੜਾ ਬਣਾਉਣਾ ਹੁੰਦਾ, ਸਬਜ਼ੀ ਬਣਾਉਣੀ ਹੁੰਦੀ ਹੈ ਤੇ ਇਸ ਤਰੀਕੇ ਨਾਲ ਇਹਨੂੰ ਉੱਤੋਂ ਜਿਹੜਾ ਛਿੱਲ ਲੈਣਾ ਹੁੰਦਾ ਆ। ਫਿਰ ਇਸ ਤੋਂ ਬਾਅਦ ਚਾਹੇ ਭਰ ਕੇ ਬਣਾਓ, ਚਾਹੇ ਕੱਟ ਕੇ ਬਣਾਓ, ਆਪਣੀ ਮਰਜ਼ੀ ਆ। ਬਹੁਤ ਹੀ ਵਧੀਆ ਲਾਜਵਾਬ, ਵੇਖ ਸਕਦੇ ਹੋ ਇੰਨਾ ਹਰਾ ਫਲ ਇਹ ਵੱਲ ਤੋਂ ਪ੍ਰਾਪਤ ਹੋਇਆ ਆ। ਜਿੰਨੇ ਵੀ ਯੈਲੋ ਕਲਰ ਦੇ ਵਿੱਚ ਹੋਏ ਆ, ਇਹਨਾਂ ਨੂੰ ਆਪਾਂ ਬੀਜ ਤਿਆਰ ਕਰ ਲਾਂਗੇ ਇਹਨਾਂ ਤੋਂ। ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਇਸ ਤਰੀਕੇ ਦੇ ਨਾਲ ਮੈਨੂੰ ਚੀਜ਼ਾਂ ਮਿਲਦੀਆਂ ਨੇ ਆਸ-ਪਾਸ। ਕਾਫੀ ਚਿੱਬੜਾਂ ਦੀਆਂ ਵੱਲਾਂ ਨੇ ਤੇ ਚਿੱਬੜ ਵੀ ਜਿਹੜੇ ਆ ਉਹ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਉਹ ਵੀ ਮੈਂ ਖਾਧਾ ਆ ਪੱਕਾ ਹੋਇਆ ਚਿੱਬੜ, ਕਿਉਂਕਿ ਆਸੇ-ਪਾਸੇ ਮਿਲਦੇ ਨਹੀਂ। ਹੁਣ ਜਦੋਂ ਅਚਾਰ ਬੀਜਿਆ ਤੇ ਉਹਦੇ ਵਿੱਚ ਕਾਫੀ ਵੱਲਾਂ ਮਿਲੀਆਂ। ਤੇ ਚਿੱਬੜਾਂ ਦੀ ਚਟਣੀ ਵੀ ਜਿਹੜੀ ਲਾਹੇਵੰਦ ਆ। ਚਿੱਬੜਾਂ ਦਾ ਜਿਹੜਾ ਸਵਾਦ ਆ, ਪਰਮਾਤਮਾ ਨੇ ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਹਰ ਇੱਕ ਚੀਜ਼ ਦਾ ਡਬਲ ਡਬਲ ਸਿਸਟਮ ਬਣਾਇਆ ਹੋਇਆ ਆ। ਇਹਨਾਂ ਦਾ ਵੀ ਸੇਮ ਉਹੀ ਟੈਕਸਚਰ ਆ। ਜਦੋਂ ਆਪਾਂ ਪੱਕੇ ਹੋਏ ਚਿੱਬੜ ਖਾਂਦੇ ਆ ਤੇ ਉਹਦਾ ਜਿਹੜਾ ਸਵਾਦ ਆ ਸੇਮ ਖਰਬੂਜੇ ਦੇ ਸਵਾਦ ਵਰਗਾ ਆਉਂਦਾ ਆ, ਤੇ ਉਸੇ ਤਰ੍ਹਾਂ ਉਹਦੇ ਵਿੱਚੋਂ ਬੀਜ ਨਿਕਲਦੇ ਆ। ਆਸ ਕਰਦੇ ਆ ਕਿ ਸਾਰੇ ਭੈਣ ਭਰਾਵਾਂ ਨੂੰ ਜਿਹੜੀ ਇਹ ਵੱਲ ਦੀ ਪਹਿਚਾਣ ਹੋ ਗਈ ਹੋਵੇਗੀ। ਦੇ ਖੇਤਰਾਂ ਦੇ ਵਿੱਚ ਜਾਂ ਉਹਨਾਂ ਦੇ ਆਸ-ਪਾਸ ਇਲਾਕਿਆਂ ਦੇ ਵਿੱਚ ਇਹਦੀ ਵਿਕਰੀ ਹੁੰਦੀ ਆ, ਖੇਤੀ ਹੁੰਦੀ ਆ, ਤੇ ਉਹਨਾਂ ਲਈ ਤਾਂ ਕਾਫੀ ਵਧੀਆ ਗੱਲ ਆ, ਲੇਕਿਨ ਮੇਰੇ ਲਈ ਨਵੀਂ ਗੱਲ ਆ। ਮੇਰੇ ਲਈ ਨਵੀਂ ਗੱਲ ਇਸ ਕਰਕੇ ਆ ਕਿ ਸਾਨੂੰ ਪਹਿਲੀ ਵਾਰੀ ਮਿਲੇ ਆ ਖਾਣ ਨੂੰ, ਇਸ ਸੀਜ਼ਨ ਦੇ ਵਿੱਚ ਹੀ ਮਿਲੇ ਆ, ਜਾਂ ਮੈਨੂੰ ਹੀ ਲੇਟ ਪਤਾ ਲੱਗਾ ਆ। ਤਾਂ ਜਦੋਂ ਆਪਾਂ ਕੁਦਰਤ ਦੇ ਨਾਲ ਜੁੜਦੇ ਆ, ਉਹਦੇ ਅਕੋਰਡਿੰਗ ਵੀਡੀਓ ਦੇਖਦੇ ਆ, ਤੇ ਹੌਲੀ ਹੌਲੀ ਫਿਰ ਜਾਣ ਪਹਿਚਾਣ ਹੋਣੀ ਸ਼ੁਰੂ ਹੋ ਜਾਂਦੀ ਆ ਕਿ ਕਿੰਨਾ ਕੁਛ ਸਾਡੇ ਆਸ-ਪਾਸ ਜਿਹੜਾ ਆ ਉਹ ਪੈਦਾ ਹੁੰਦਾ ਆ। ਪੂਰਾ ਸਿੱਕੂ ਜਿਹੜਾ ਭਰ ਚੁੱਕਿਆ ਤੇ ਆਪਾਂ ਲੈ ਕੇ ਜਾ ਰਹੇ ਹਾਂ ਘਰ, ਤੇ ਹੁਣ ਇਹਦੀ ਬਣਾਵਾਂਗੇ ਸਬਜ਼ੀ। ਤਾਂ ਸਾਰਿਆਂ ਦਾ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ।